ਸਾਰਾਗੜ੍ਹੀ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਔਰ ਯਾਦਗਾਰੀ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਕੀ, ਪੂਰੀ ਦੁਨੀਆ ਤੇ ਵਸਦੇ ਪੰਜਾਬੀਆਂ ਨੂੰ ਵੀ ਇਹ ਯਾਦ ਦਿਵਾਉਣਾ ਚਾਹਾਂਗੀ ਕਿ ਇਹ ਇੱਕ ਬਹੁਤ ਸਾਰਾਗੜ੍ਹੀ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਔਰ ਯਾਦਗਾਰੀ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਕੀ, ਪੂਰੀ ਦੁਨੀਆ ਤੇ ਵਸਦੇ ਪੰਜਾਬੀਆਂ ਨੂੰ ਵੀ ਇਹ ਯਾਦ ਦਿਵਾਉਣਾ ਚਾਹਾਂਗੀ ਕਿ ਇਹ ਇੱਕ ਬਹੁਤ ਬਹਾਦਰੀ ਵਾਲੀ ਜੰਗ ਜਿਹੜੀ ਦੁਨੀਆ ਭਰ ਤੇ ਮਸ਼ਹੂਰ ਹੋਈ ਸੀਗੀ ਔਰ 21 ਸੈਨਿਕ ਸਾਡੇ ਸ਼ਹੀਦ ਹੋਏ ਸੀ, ਸਿੱਖ ਰੈਜੀਮੈਂਟ ਦੇ ਜਵਾਨ ਸੀ ਔਰ 10,000 ਤੋਂ ਉੱਪਰ ਜਿਹੜੇ ਆਕਰਮਣਕਰਤਾ ਸੀ ਉਹਨਾਂ ਤੇ ਉਹਨਾਂ ਨਾਲ ਮੁਕਾਬਲਾ ਕੀਤਾ। ਸੋ ਇਹ ਯਾਦ ਰੱਖਣ ਵਾਲੀ ਗੱਲ ਹੈ ਔਰ ਸਾਡੇ ਇਤਿਹਾਸ, ਗੌਰਵਮਈ ਇਤਿਹਾਸ ਦਾ ਇੱਕ ਹਿੱਸਾ। ਸੋ ਅੱਜ ਦੇ ਦਿਨ ਪੰਜਾਬ ਸਰਕਾਰ ਵੱਲੋਂ ਵੀ ਇੱਥੇ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਅਸੀਂ ਉਹਦਾ ਇਨੌਗਰੇਸ਼ਨ ਕੀਤਾ। ਔਰ ਇਹ ਗੱਲ ਵੀ ਬੜੀ ਹੈਰਾਨੀ ਵਾਲੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਪੂਰੀ ਦੁਨੀਆ ਦੇ ਵਿੱਚ ਸਾਰਾਗੜ੍ਹੀ ਲਈ ਕੋਈ ਵੀ ਮੈਮੋਰੀਅਲ ਸਥਾਪਿਤ ਨਹੀਂ ਕੀਤਾ ਗਿਆ ਸੀ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਹਿਲਾ ਉੱਦਮ ਵਾਲਾ ਕਦਮ ਚੁੱਕ ਕੇ ਇੱਥੇ ਮੈਮੋਰੀਅਲ ਸਥਾਪਿਤ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਰਹੇ।
ਮੈਡਮ, ਇਹ ਸ਼ਹੀਦਾਂ
ਸਾਰਾਗੜ੍ਹੀ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਔਰ ਯਾਦਗਾਰੀ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਕੀ, ਪੂਰੀ ਦੁਨੀਆ ਤੇ ਵਸਦੇ ਪੰਜਾਬੀਆਂ ਨੂੰ ਵੀ ਇਹ ਯਾਦ ਦਿਵਾਉਣਾ ਚਾਹਾਂਗੀ ਕਿ ਇਹ ਇੱਕ ਬਹੁਤ ਬਹਾਦਰੀ ਵਾਲੀ ਜੰਗ ਜਿਹੜੀ ਦੁਨੀਆ ਭਰ ਤੇ ਮਸ਼ਹੂਰ ਹੋਈ ਸੀਗੀ ਔਰ 21 ਸੈਨਿਕ ਸਾਡੇ ਸ਼ਹੀਦ ਹੋਏ ਸੀ, ਸਿੱਖ ਰੈਜੀਮੈਂਟ ਦੇ ਜਵਾਨ ਸੀ ਔਰ 10,000 ਤੋਂ ਉੱਪਰ ਜਿਹੜੇ ਆਕਰਮਣਕਰਤਾ ਸੀ ਉਹਨਾਂ ਤੇ ਉਹਨਾਂ ਨਾਲ ਮੁਕਾਬਲਾ ਕੀਤਾ। ਸੋ ਇਹ ਯਾਦ ਰੱਖਣ ਵਾਲੀ ਗੱਲ ਹੈ ਔਰ ਸਾਡੇ ਇਤਿਹਾਸ, ਗੌਰਵਮਈ ਇਤਿਹਾਸ ਦਾ ਇੱਕ ਹਿੱਸਾ। ਸੋ ਅੱਜ ਦੇ ਦਿਨ ਪੰਜਾਬ ਸਰਕਾਰ ਵੱਲੋਂ ਵੀ ਇੱਥੇ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਅਸੀਂ ਉਹਦਾ ਇਨੌਗਰੇਸ਼ਨ ਕੀਤਾ। ਔਰ ਇਹ ਗੱਲ ਵੀ ਬੜੀ ਹੈਰਾਨੀ ਵਾਲੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਪੂਰੀ ਦੁਨੀਆ ਦੇ ਵਿੱਚ ਸਾਰਾਗੜ੍ਹੀ ਲਈ ਕੋਈ ਵੀ ਮੈਮੋਰੀਅਲ ਸਥਾਪਿਤ ਨਹੀਂ ਕੀਤਾ ਗਿਆ ਸੀ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਹਿਲਾ ਉੱਦਮ ਵਾਲਾ ਕਦਮ ਚੁੱਕ ਕੇ ਇੱਥੇ ਮੈਮੋਰੀਅਲ ਸਥਾਪਿਤ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਰਹੇ।
ਮੈਡਮ, ਇਹ ਸ਼ਹੀਦਾਂ
ਸਾਰਾਗੜ੍ਹੀ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਔਰ ਯਾਦਗਾਰੀ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਕੀ, ਪੂਰੀ ਦੁਨੀਆ ਤੇ ਵਸਦੇ ਪੰਜਾਬੀਆਂ ਨੂੰ ਵੀ ਇਹ ਯਾਦ ਦਿਵਾਉਣਾ ਚਾਹਾਂਗੀ ਕਿ ਇਹ ਇੱਕ ਬਹੁਤ ਬਹਾਦਰੀ ਵਾਲੀ ਜੰਗ ਜਿਹੜੀ ਦੁਨੀਆ ਭਰ ਤੇ ਮਸ਼ਹੂਰ ਹੋਈ ਸੀਗੀ ਔਰ 21 ਸੈਨਿਕ ਸਾਡੇ ਸ਼ਹੀਦ ਹੋਏ ਸੀ, ਸਿੱਖ ਰੈਜੀਮੈਂਟ ਦੇ ਜਵਾਨ ਸੀ ਔਰ 10,000 ਤੋਂ ਉੱਪਰ ਜਿਹੜੇ ਆਕਰਮਣਕਰਤਾ ਸੀ ਉਹਨਾਂ ਤੇ ਉਹਨਾਂ ਨਾਲ ਮੁਕਾਬਲਾ ਕੀਤਾ। ਸੋ ਇਹ ਯਾਦ ਰੱਖਣ ਵਾਲੀ ਗੱਲ ਹੈ ਔਰ ਸਾਡੇ ਇਤਿਹਾਸ, ਗੌਰਵਮਈ ਇਤਿਹਾਸ ਦਾ ਇੱਕ ਹਿੱਸਾ। ਸੋ ਅੱਜ ਦੇ ਦਿਨ ਪੰਜਾਬ ਸਰਕਾਰ ਵੱਲੋਂ ਵੀ ਇੱਥੇ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਅਸੀਂ ਉਹਦਾ ਇਨੌਗਰੇਸ਼ਨ ਕੀਤਾ।
ਔਰ ਇਹ ਗੱਲ ਵੀ ਬੜੀ ਹੈਰਾਨੀ ਵਾਲੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਪੂਰੀ ਦੁਨੀਆ ਦੇ ਵਿੱਚ ਸਾਰਾਗੜ੍ਹੀ ਲਈ ਕੋਈ ਵੀ ਮੈਮੋਰੀਅਲ ਸਥਾਪਿਤ ਨਹੀਂ ਕੀਤਾ ਗਿਆ ਸੀ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਹਿਲਾ ਉੱਦਮ ਵਾਲਾ ਕਦਮ ਚੁੱਕ ਕੇ ਇੱਥੇ ਮੈਮੋਰੀਅਲ ਸਥਾਪਿਤ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਰਹੇ।
ਮੈਡਮ, ਇਹ ਸ਼ਹੀਦਾਂ
ਸਾਰਾਗੜ੍ਹੀ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਔਰ ਯਾਦਗਾਰੀ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਕੀ ਪੂਰੀ ਦੁਨੀਆ ਤੇ ਵਸਦੇ ਪੰਜਾਬੀਆਂ ਨੂੰ ਵੀ ਇਹ ਯਾਦ ਦਿਵਾਉਣਾ ਚਾਹਾਂਗੀ ਕਿ ਇਹ ਇੱਕ ਬਹੁਤ ਬਹਾਦਰੀ ਵਾਲੀ ਜੰਗ ਜਿਹੜੀ ਦੁਨੀਆ ਭਰ ਤੇ ਮਸ਼ਹੂਰ ਹੋਈ ਸੀਗੀ ਔਰ 21 ਸੈਨਿਕ ਸਾਡੇ ਸ਼ਹੀਦ ਹੋਏ ਸੀ, ਸਿੱਖ ਰੈਜੀਮੈਂਟ ਦੇ ਜਵਾਨ ਸੀ ਔਰ 10,000 ਤੋਂ ਉੱਪਰ ਜਿਹੜੇ ਆਕਰਮਣਕਰਤਾ ਸੀ ਉਹਨਾਂ ਤੇ ਉਹਨਾਂ ਨਾਲ ਮੁਕਾਬਲਾ ਕੀਤਾ। ਸੋ ਇਹ ਯਾਦ ਰੱਖਣ ਵਾਲੀ ਗੱਲ ਹੈ ਔਰ ਸਾਡੇ ਇਤਿਹਾਸ, ਗੌਰਵਮਈ ਇਤਿਹਾਸ ਦਾ ਇੱਕ ਹਿੱਸਾ। ਸੋ ਅੱਜ ਦੇ ਦਿਨ ਪੰਜਾਬ ਸਰਕਾਰ ਵੱਲੋਂ ਵੀ ਇੱਥੇ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਅਸੀਂ ਉਹਦਾ ਇਨੌਗਰੇਸ਼ਨ ਕੀਤਾ। ਔਰ ਇਹ ਗੱਲ ਵੀ ਬੜੀ ਹੈਰਾਨੀ ਵਾਲੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਪੂਰੀ ਦੁਨੀਆ ਦੇ ਵਿੱਚ ਸਾਰਾਗੜ੍ਹੀ ਲਈ ਕੋਈ ਵੀ ਮੈਮੋਰੀਅਲ ਸਥਾਪਿਤ ਨਹੀਂ ਕੀਤਾ ਗਿਆ ਸੀ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਪਹਿਲਾ ਉੱਦਮ ਵਾਲਾ ਕਦਮ ਚੁੱਕ ਕੇ ਇੱਥੇ ਮੈਮੋਰੀਅਲ ਸਥਾਪਿਤ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਰਹੇ।
ਮੈਡਮ, ਇਹ ਸ਼ਹੀਦਾਂ